ਕੁਝ ਵਰ੍ਹੇ ਪਹਿਲਾਂ ਮੈਂ ਇੱਕ ਅੱਗ ਨੂੰ ਮਿਲਿਆ ਸੀ। ਬ੍ਰਾਂਡਡ ਕੱਪੜੇ ਪਹਿਨਦੀ, ਮਹਿੰਗੇ ਬੂਟ ਪਾ ਕੇ, ਅੱਡੀਆਂ ਚੁੱਕ-ਚੁੱਕ ਪੰਜਿਆਂ ਤੇ ਤੇਜ਼ ਕਦਮੀਂ ਤੁਰਦੀ ਅੱਗ। ਸਪੋਰਟਸ ਕਾਰਾਂ ਚਲਾਉਂਦੀ, ਮਹਾਨਗਰ ਦੀਆਂ ਬਹੁਮੰਜ਼ਲੀ ਇਮਾਰਤਾਂ ਦੀ ਸਿਖਰਲੀ ਮੰਜ਼ਿਲ ਤੇ ਅੰਬਰ ਦੀ ਹਾਣੀ ਬਣ ਕੇ ਰਹਿੰਦੀ ਸੂਰਜ ਵਰਗੀ ਮੌਲਿਕ ਅੱਗ। ਬਹੁਤ ਸਮਾਂ ਮੈਂ ਉਸ ਅੱਗ ਦੇ ਅੰਗ ਸੰਗ ਰਿਹਾ। ਬਹੁਤ ਸਮਾਂ ਮੈਂ ਉਸ ਅੱਗ 'ਚ ਮੱਚਿਆ। ਇੰਜ ਮੱਚਿਆ ਕਿ ਮੱਚ ਮੱਚ ਮੈਨੂੰ ਰੌਸ਼ਨੀ ਕਰਨੀ ਆ ਗਈ। ਉਹ ਅੱਗ ਜਿਸ ਦਾ ਸੁਪਨਾ ਚੁੱਲ੍ਹਿਆਂ ਦੀ ਭੀੜ 'ਚ ਮਸ਼ਾਲ ਬਣਨਾ ਸੀ, ਪਰ ਜਿਸ ਨੂੰ ਚੁੱਲ੍ਹਿਆਂ ਦਾ ਵੀ ਫਿਕਰ ਸੀ। ਜੇ ਸਾਡੇ ਚੁੱਲ੍ਹੇ ਨਾ ਮੱਚੇ ਤਾਂ ਮਹਿਲ ਮੱਚਣਗੇ ਵਰਗੇ ਸੰਵਾਦ ਉਹ ਅੱਗ ਸਿਰਫ ਫਿਲਮ ਸਕਰੀਨ ਤੇ ਹੀ ਨਹੀਂ ਸੀ ਬੋਲਦੀ, ਸਗੋਂ ਇਹਨਾਂ ਸ਼ਬਦਾਂ ਦੇ ਅਰਥ ਉਸ ਦੇ ਲਹੂ 'ਚ ਘੁਲੇ ਹੋਏ ਸਨ। ਉਸ ਅੱਗ ਦੇ ਸੇਕ 'ਚ ਰਹਿਣ ਦੀ ਆਦਤ ਸੀ ਮੈਨੂੰ, ਇੱਕ ਅਜਿਹਾ ਸੇਕ ਜਿਸ ਤੋਂ ਦੂਰ ਹੋ ਕੇ ਹੁਣ ਪਲ-ਪਲ ਪਿਘਲਦਾ ਹਾਂ ਮੈਂ। ਮੈਂ ਉਸ ਅੱਗ ਨੂੰ ਭਾਂਬੜ ਬਣਦਾ ਵੇਖਿਆ। ਮੈਂ ਉਸ ਅੱਗ ਨੂੰ ਸੁੰਨੀਆਂ ਸੜਕਾਂ ਦੀ ਹਿੱਕ ਤੇ ਕਾਫਲੇ 'ਚ ਬਦਲਦੀ ਤੱਕਿਆ। ਮੈਂ ਉਸ ਅੱਗ ਨੂੰ ਨਾਅਰਾ ਬਣਦੀ ਸੁਣਿਆ। ਮੈਂ ਉਸ ਅੱਗ ਨੂੰ ਜੈਕਾਰਾ ਹੁੰਦੀ ਵਾਚਿਆ। ਮੈਂ ਉਸ ਅੱਗ ਦੇ ਸੇਕ 'ਚ ਝੁਲਸ ਕੇ ਵਿੰਗੇ ਟੇਢੇ ਹੋਏ ਮਹਿਲਾਂ ਦੇ ਮੂੰਹ ਦੇਖੇ। ਮੈਂ ਉਸ ਅੱਗ ਨੂੰ ਲਾਲ ਕਿਲੇ ਦੀ ਫਸੀਲ ਤੇ ਕੇਸਰੀ ਲਾਟ ਬਣ ਲਹਿਰਾਉਂਦੀ ਮਾਣਿਆ। ਮੈਂ ਦਿਨੋਂ ਦਿਨ ਉਸ ਅੱਗ ਨਾਲ ਅੱਗ ਹੁੰਦਾ ਗਿਆ। ਉਹ ਅੱਗ ਜੇਲ੍ਹ 'ਚ ਰਹੀ। ਉਸ ਅੱਗ ਨੇ ਬੈਰਕਾਂ ਦੀਆਂ ਸਲਾਖਾਂ ਪਿਘਲਾ ਦਿੱਤੀਆਂ। ਉਸ ਅੱਗ ਨੇ ਆਪਣੀ ਖਸਲਤ ਤੇ ਲੱਗੇ ਇਲਜ਼ਾਮ ਜਲਾ ਦਿੱਤੇ। ਉਸ ਅੱਗ ਨੇ ਸਿੱਧ ਕੀਤਾ ਕਿ ਉਹ ਕਿਸੇ ਮਾਚਿਸ 'ਚੋਂ ਨਹੀਂ ਜੰਮੀ, ਸਗੋਂ ਸੋਚ ਦੀ ਰਗੜ 'ਚੋਂ ਹੋਈ ਹੈ ਪੈਦਾ। ਉਸ ਦਾ ਗਰਭ ਧਰਮ ਹੈ, ਉਸ ਦਾ ਘਰ ਇਤਿਹਾਸ ਹੈ। ਉਹ ਅੱਗ ਇੱਕ ਟੀਚੇ ਦੀ ਰੌਸ਼ਨੀ ਲੈ ਕੇ ਆਈ ਹੈ ਧਰਤ ਤੇ।